ਇੱਕ ਇਹਦੇ ਉੱਤੇ ਪਾਉਂਦਾ ਹੁੰਦਾ ਸੀ ਐਂ ਉੱਤੋਂ ਦੀ, ਪਾ ਕੇ ਦਿਖਾਈ। ਗਲਾਮੇ ਦੇ ਉੱਤੋਂ ਦੀ ਬਹਿ ਕੇ ਲੱਤ। ਹਾਂ, ਐਂ। ਇਹ ਤੇਰਾ ਸਰੀਰ ਹਰੇਕ ਪਾਸੇ ਨੂੰ ਮੁੜ ਜਾਂਦਾ। ਇਹ ਫਿਰ ਛੋਟਾ ਕਰਕੇ ਮੁੜਦਾ ਹਨਾ। ਹੂੰ। ਸਾਡਾ ਤਾਂ ਮੁੜਦਾ ਨਹੀਂ ਐ ਸਾਲਾ। ਹੋਰ ਕਿਵੇਂ ਕਹਿੰਦਾ ਸੀ ਤੂੰ, ਮੁੜ ਜਾਂਦਾ ਮੇਰਾ ਸਰੀਰ? ਉਹ ਤੁਹਾਡੀ ਭੈਣ, ਇੰਨਾ ਮੋੜੇਗਾ? ਸਾਰਾ ਹੀ ਲੈ ਗਿਆ ਪੱਟ ਕੇ। ਲੈ ਇੱਧਰ ਦੀ ਨਿਕਲਿਆ, ਇੱਧਰ ਦੀ ਨਿਕਲਿਆ। ਉਹ ਤੁਹਾਡੀ ਐ ਸਿਰ ਲਾ ਕੇ ਯਾਰ ਖੜਾ ਹੋ ਜਾ ਕਰ ਤੂੰ ਥੱਲੇ। ਹੈਂ? ਹਾਂ ਹਾਂ, ਹੁਣ ਤਾਂ ਕੱਲਾ ਮੂੰਹ ਹੀ ਰਹਿੰਦਾ। ਐਕੜ ਖੜਾ ਹੋ ਜਾ ਕਰ ਮਨੀ, ਤੇਰਾ ਉਹ ਹੋ ਜੂ ਓਏ। ਕਮਾਲ ਹੋਈ ਪਈ ਆ ਬਈ, ਕੱਲਾ ਮੂੰਹ ਹੀ ਰਹਿੰਦਾ ਤੇਰਾ। ਹੈ ਮਨੀ? ਚੱਲ ਬਸ।